ਲਾਲਜੀਤ ਸਿੰਘ ਭੁੱਲਰ ਨੂੰ ਪੈਣੀ ਹੈ, ਉਹਨਾਂ ਨੇ ਐਮਪੀ ਬਣਨਾ, ਉਹਨਾਂ ਨੇ ਅੱਗੇ ਜਾ ਕੇ ਗੱਠਜੋੜ ਨੂੰ ਵੋਟ ਪਾਉਣੀ ਹੈ ਤੇ ਸਰਕਾਰ ਜਿਹੜੀ ਹੈ ਦੇਸ਼ 'ਚ ਗੱਠਜੋੜ ਦੀ ਬਣਨੀ ਹੈ। ਅੱਜ ਵੀਰੋ ਮੋਦੀ ਸਾਡੇ ਪੰਜਾਬ ਨਾਲ ਐਡੀ ਵੱਡੀ ਗਦਾਰੀ ਕਰ ਰਿਹਾ ਹੈ, ਉਹ ਤੁਸੀਂ ਹਿਸਾਬ ਲਾ ਲਓ। ਅੱਜ ਸਾਡਾ ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਰੋਕ ਕੇ ਬੈਠਾ ਹੈ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ, ਸ਼ਹੀਦੀਆਂ ਪੰਜਾਬੀਆਂ ਨੇ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ। ਪਰ ਅਫਸੋਸ ਦੀ ਗੱਲ ਹੈ, ਅੱਜ ਸਾਡੇ ਸ਼ਹੀਦਾਂ ਦੀਆਂ ਝਾਕੀਆਂ ਵੀ ਦਿੱਲੀ 'ਚ ਨਹੀਂ ਵਿਖਾਈਆਂ ਜਾਂਦੀਆਂ। ਇਹ ਤੋਂ ਵੱਡੀ ਗਦਾਰੀ ਸਾਡੇ ਨਾਲ ਵੀਰੋ ਕੀ ਹੋ ਸਕਦੀ ਹੈ? ਤੁਸੀਂ ਸਾਰੇ ਭਰਾਵਾਂ ਨੇ ਬਾਨਵੇਂ ਵਿਧਾਇਕ ਚੁਣ ਕੇ ਭੇਜੇ ਸੀ, ਪਰ ਅਫਸੋਸ ਦੀ ਗੱਲ ਹੈ ਮੋਦੀ ਵੱਲੋਂ ਲਾਇਆ ਹੋਇਆ ਗਵਰਨਰ ਵਿਧਾਇਕਾਂ ਨੂੰ ਵੀਰੋ ਵਿਧਾਨ ਸਭਾ ਦੇ ਵਿੱਚ ਸੈਸ਼ਨ ਵੀ ਨਹੀਂ ਬੁਲਾਉਣ ਦਿੰਦਾ, ਇੰਨੀ ਧੱਕੇਸ਼ਾਹੀ ਕਰ ਰਿਹਾ ਹੈ। ਅੱਜ ਵੀਰੋ ਜੇ ਆਪਾਂ ਮੋਦੀ ਨੂੰ ਗਲੋਂ ਲਾਹ ਦਾਂਗੇ ਤੇ ਵੀਰੋ ਭਗਵੰਤ ਸਿੰਘ ਮਾਨ ਵੀ ਖੁੱਲ੍ਹ ਕੇ ਕੰਮ ਕਰੂਗਾ। ਔਰ ਪੰਜਾਬ ਦੀ ਸਰਕਾਰ ਜੇ ਸਾਡੀ ਥੱਲੇ ਸਰਕਾਰ ਹੈ, ਉੱਪਰ ਵੀ ਸਰਕਾਰ ਸਾਡੀ ਹੋਊਗੀ। ਜੋ ਮੰਗਾਂਗੇ ਪੰਜਾਬ ਲਈ ਵੀਰੋ ਉਹ ਮਿਲੂਗਾ, ਜਿਹੜਾ ਪੈਕੇਜ ਪੰਜਾਬ ਲਈ ਮੰਗਾਂਗੇ ਉਹ ਮਿਲੂਗਾ। ਆਓ ਵੀਰੋ ਸਾਰੇ ਰਲ ਮਿਲ ਕੇ ਇੱਕ ਤਰੀਕ ਨੂੰ ਲਾਲਜੀਤ ਸਿੰਘ ਭੁੱਲਰ ਨੂੰ ਵੀਰੋ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ। ਮੈਂ ਡੱਲ ਵਾਲਿਓ ਤੁਹਾਡੇ ਸਿਰ ਤੇ ਇੱਕ ਫੜ ਮਾਰ ਕੇ ਆਇਆ। ਮੈਨੂੰ ਪਰਸੋਂ ਮੁੱਖ ਮੰਤਰੀ ਸਾਹਿਬ ਤਰਨ ਤਾਰਨ ਆਏ ਸੀ, ਉਹਨਾਂ ਨੇ ਮੈਨੂੰ ਪੁੱਛਿਆ, ਉਹ ਕਹਿੰਦੇ ਧੁੰਨ ਸਾਹਿਬ ਕਿੰਨੀਆਂ ਵੋਟਾਂ ਨਾਲ ਖੇਮਕਰਨ ਜਿਤਾਓਗੇ? ਮੈਂ ਤੁਹਾਡੇ ਪਿਆਰ ਸਦਕਾ ਉਹਨਾਂ ਨੂੰ ਕਹਿ ਕੇ ਆਇਆ ਕਿ ਤੀਹ ਹਜ਼ਾਰ ਵੋਟਾਂ ਨਾਲ ਜਿਤਾਵਾਂਗੇ। ਤੀਹ ਹਜ਼ਾਰ ਵੋਟਾਂ ਨਾਲ ਖੇਮਕਰਨ ਹਲਕਾ ਵੀਰੋ ਆਪਾਂ ਜਿੱਤਣਾ। ਡੱਲ ਵਾਲਿਓ ਗੱਲ ਢਿੱਲੀ ਆ, ਜੈਕਾਰਾ ਛੱਡ ਦਿਓ, ਠੰਡੇ ਜੇ ਬੈਠੇ ਜੇ। ਬੋਲੇ ਸੋ ਨਿਹਾਲ। ਸੋ ਵੀਰੋ ਤਕੜੇ ਹੋ ਕੇ ਜਿਹੜੇ ਆ ਦੋ ਤਿੰਨ ਦਿਨ ਰਹਿੰਦੇ ਆ, ਸਾਰੇ ਭਰਾ ਏਕੇ ਦਾ ਸਬੂਤ ਦਿਓ।
ਪਿੰਡ ਡੱਲ ਦੇ ਵਿੱਚ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਅ, ਹਲਕੇ ਦੇ ਵਿੱਚ ਰਿਸਪਾਂਸ ਮਿਲ ਰਿਹਾ?
ਪਾਰਟੀ ਦੇ ਸਾਰੇ ਅਹੁਦੇਦਾਰ, ਦਰਜਾ ਦਰਜਾ ਸਾਰੇ ਟੀਮ ਬੈਠੀ ਹੈ।
ਮੇਰੇ ਵੀਰ, ਮੈਂ ਘੱਟੋ ਘੱਟ ਪਿੱਛੇ ਪੰਦਰਾਂ ਪ੍ਰੋਗਰਾਮ ਕਰਕੇ ਆਇਆ, ਹੁਣ ਮੈਂ ਡੱਲ ਪਿੰਡ ਪਹੁੰਚਿਆ।
ਬੜੀ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਨੂੰ ਬੈਠਿਆਂ ਨੂੰ ਵੇਖ ਕੇ, ਤੇ ਇਹ ਤੁਹਾਡੇ ਵੱਲ ਵੇਖ ਕੇ ਕਈਆਂ ਨੂੰ ਹੋਰ ਵੀ ਸੇਧ ਆਉਣੀ।
ਬਹੁਤ ਵੱਡਾ ਹੁਲਾਰਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ।
ਮੇਰੀ ਗੱਲ ਦਾ ਭਰਾਵੋ ਮਹਿਸੂਸ ਨਾ ਕਰਿਓ, ਇਹ ਨਹੀਂ ਮੈਂ ਤੁਹਾਨੂੰ ਕੱਲਿਆਂ ਨੂੰ ਕਹਿਣ ਲੱਗਾ ਵਾ, ਆਪਾਂ ਗਾਂਹ ਵੀ ਇਹੀ ਉਹਦਾ ਪ੍ਰਚਾਰ ਕਰਨਾ ਵਾ।
ਸੰਗਤਾਂ ਜਿਹੜੀਆਂ ਵੀ ਹੀਰਾਂ ਘੱਤ ਕੇ ਆਮ ਪਾਰਟੀ ਸ਼ਾਮਲ ਹੋ ਰਹੀਆਂ, ਅਕਾਲੀ ਦਲ ਨੂੰ ਛੱਡ ਕੇ, ਕਾਂਗਰਸ ਨੂੰ ਛੱਡ ਕੇ, ਬੜੀ ਵੱਡੀ ਲੀਡ ਨਾਲ ਭੁੱਲਰ ਸਾਹਿਬ ਜਿੱਤਣਗੇ।
ਦੇਖੋ, ਤੁਹਾਡੇ ਵੱਲ ਵੇਖ ਕੇ ਮੈਂ ਗੱਲ ਜਿੱਥੇ ਦਿੱਲੀ ਧਰਨੇ ਵੀ ਮੈਂ ਉਦੋਂ ਵੀ ਇੱਕ ਗੱਲ ਪ੍ਰਚਾਰ ਕਰਦਾ ਹੁੰਦਾ ਸੀ।
ਪੂਰੇ ਇੰਡੀਆ ਦੇ ਵਿੱਚ ਜਿਹੜਾ ਆਪਣੇ ਹਲਕਾ ਖਡੂਰ ਸਾਹਿਬ ਦਾ ਜਿਹੜਾ ਰੌਲਾ ਏ ਕਿ ਜਿਹੜੀ ਇੱਥੇ ਬੜੀ ਕਾਂਟੇ ਦੀ ਟੱਕਰ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ ਇਸ?
ਕਈ ਵਾਰ ਆਪਣੇ ਪਰਿਵਾਰ ਦੇ ਵਿੱਚ ਵਖਰੇਵੇਂ ਹੁੰਦੇ ਨੇ। ਮੈਂ ਯੂਨੀਅਨ ਦੀ ਗੱਲ ਕਰਦਾ ਸੀ ਕਿ ਆਪਦੇ ਵਿੱਚ ਨਿੱਕੇ ਮੋਟੇ ਵਖਰੇਵੇਂ ਨੇ ਅੱਜ ਵੀ ਦਿੱਲੀ ਧਰਨੇ ਤੋਂ ਬਾਅਦੋਂ ਵੀ, ਪਰ ਕਾਮਯਾਬੀ ਸਾਡੀ ਉਦੋਂ ਹੀ ਆ ਜਦੋਂ ਅਸੀਂ ਬਾਹਰੋਂ ਕੋਈ ਸਾਨੂੰ ਜਦੋਂ ਸ਼ਰੀਕੇ ਭਾਈਚਾਰੇ ਆਪਾਂ ਭਰਾ ਚਾਚੇ ਤਾਏ ਨਹੀਂ ਖਲੋਤੇ ਹੁੰਦੇ ਤੇ ਨਿੱਕੀ ਨਿੱਕੀ ਮੋਟੀ ਗੱਲ ਤੋਂ
ਨਹੀਂ ਮੇਰੇ ਵੀਰ, ਉਹ ਰੌਲਾ ਜਿਹੜੀ ਉਹ ਹਵਾ ਹਵਾਈ ਗੱਲਾਂ, ਵੱਡੀ ਲੀਡ ਨਾਲ ਭੁੱਲਰ ਸਾਹਿਬ ਜਿੱਤ ਰਹੇ ਆ, ਕੋਈ ਰੌਲਾ ਨਹੀਂਗਾ। ਪ੍ਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਬੜੀ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੂਗੀ।
ਜਿਹੜੇ ਲੋਕ ਆਮ ਆਦਮੀ ਨੂੰ ਵੋਟ ਪਾਉਂਗੇ, ਕੀ ਦੇਖ ਕੇ ਪਾਉਂਗੇ, ਕੀ ਪ੍ਰਾਪਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਦੋ ਤਿੰਨ ਸਾਲ ਦੇ ਵਿੱਚ?
ਵਿਖਰਾ ਹੁੰਦਾ, ਪਰ ਜਦੋਂ ਬਾਹਰੋਂ ਕੋਈ ਅੱਗੇ ਕੱਟਾ ਪੈ ਜਾਂਦਾ ਨਾ, ਤੇ ਜਿਹੜਾ ਚਾਚੇ ਦਾ ਮੁੰਡਾ ਨਹੀਂ ਬੋਲਦਾ, ਬਰਾਬਰ ਤੇ ਆ ਕੇ ਖੜ ਜਾਂਦਾ।
ਆਮ ਆਦਮੀ ਪਾਰਟੀ ਦੀਆਂ ਮੇਰੇ ਪ੍ਰਾਪਤੀਆਂ ਹੀ ਪ੍ਰਾਪਤੀਆਂ ਵਾ।
ਜਾਤੀ ਦੇ ਵਿੱਚ ਕੌਣ ਉਹਦੇ ਭਰਾ ਦੇ ਗੱਲ ਪਾਉਂਦਾ।
ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਆ, ਪਿੰਡ ਪਿੰਡ ਮੁਹੱਲਾ ਕਲੀਨਿਕ ਖੁੱਲ ਰਹੇ ਆ, ਖੇਡਾਂ ਲਈ ਖੇਡ ਦੇ ਮੈਦਾਨ ਬਣ ਰਹੇ ਆ, ਵਧੀਆ ਜਿਹੜੇ ਮੇਰੇ ਵੀਰ ਗਰਾਊਂਡਾਂ ਬਣ ਰਹੀਆਂ।
ਉਸ ਜੰਗ ਨੂੰ ਤੁਸੀਂ ਦਿੱਲੀ ਜਿਹੜੀ ਨੂੰ ਜਿੱਤਿਆ, ਉਹ ਜੰਗ ਕਿਹਨੇ ਸੀ? ਉਹ ਮੋਦੀ ਜੀ। ਤੇ ਭਰਾਵੋ, ਇਹ ਸਾਡੇ ਸਟੇਟ ਦੇ ਆ, ਨਿੱਕੀਆਂ ਮੋਟੀਆਂ ਸਾਡੀਆਂ ਗੱਲਾਂ ਨੇ ਜਿਹੜੀਆਂ ਸਾਡੇ ਦਾ ਕੰਮ ਨਹੀਂ ਹੋ ਰਿਹਾ, ਆਹ ਨਹੀਂ ਹੋ ਰਿਹਾ, ਨਿੱਕੇ ਮੋਟੇ ਜਿਹੜੇ ਆ ਉਹ ਤੁਹਾਡੇ ਹਜੇ ਬੜਾ ਪਿਆ ਵਾ।
ਫਿਰ ਤੁਸੀਂ ਹਰੇਕ ਪਿੰਡ ਵਿੱਚ ਡਿਵੈਲਪਮੈਂਟ ਹੋ ਰਹੀ ਆ। ਮੇਰੇ ਵੀਰ ਘੱਟੋ ਘੱਟ ਜੇ ਆਪਾਂ ਆਹ ਰੋਡਾਂ ਦੇ ਜਿਹੜੇ ਐਕਸੀਡੈਂਟ ਹੁੰਦੇ ਸੀ ਉਹਨਾਂ ਦੀ ਗੱਲ ਹੀ ਕਰ ਲਈਏ, ਚਾਲੀ ਚਾਲੀ ਲੱਖ ਦੀ ਗੱਡੀ ਦੇ ਕੇ ਇੱਕ ਸੜਕ ਸੁਰੱਖਿਆ ਫੋਰਸ ਬਣਾ ਕੇ ਮਾਨ ਸਾਹਿਬ ਨੇ ਲੋਕਾਂ ਦੀ ਸਹੂਲਤ ਲਈ ਦਿੱਤੀ ਹੋਈ ਆ।
ਉਹ ਆਪਣੇ ਹੋ ਗਏ ਆ। ਅੱਜ ਲੜਾਈ ਸਾਡੇ ਮੋਦੀ ਨਾਲ ਆ, ਉਸ ਜ਼ਾਲਮ ਮੋਦੀ ਦੇ ਨਾਲ ਆ। ਤੁਸੀਂ ਸਾਰੇ ਮੇਰੇ ਤੋਂ ਸਿਆਣੇ ਬੈਠੇ ਹੋ। ਆਪਾਂ ਸਾਨੂੰ ਦੋ ਪਰਸੈਂਟ ਕਹਿੰਦੇ ਆ, ਪਰ ਤੁਸੀਂ ਉਸ ਦੋ ਪਰਸੈਂਟ ਵਾਲੇ ਨਹੀਂ ਜੇ।
ਮਤਲਬ ਤੁਸੀਂ ਗਿਣਤੀ ਨਹੀਂ ਕਰ ਸਕਦੇ ਇੰਨੀਆਂ ਸਹੂਲਤਾਂ ਮਾਨ ਸਾਹਿਬ ਦੇ ਰਹੇ ਆ।
ਜਦੋਂ ਦਿੱਲੀ ਹਕੂਮਤ ਨੇ ਆਵਾਜ਼ ਮਾਰੀ, ਜੇ ਕੁਰਬਾਨੀਆਂ ਦੀ ਆਵਾਜ਼ ਮਾਰੀ, ਤੁਹਾਡੀਆਂ
ਜਿਹੜੇ ਬੀਬੀਆਂ ਦਾ ਇੱਕ ਇੱਕ ਹਜ਼ਾਰ ਰੁਪਈਆ ਉਹ ਕਦੋਂ ਤੱਕ ਆਉਣ ਦੀ ਆਸ ਆ?
ਮਾਨ ਸਾਹਿਬ ਨੇ ਕਿਹਾ ਤਾਂ ਵੀਰੇ ਆਉਣ ਵਾਲੇ ਛੇ ਮਹੀਨਿਆਂ ਤੱਕ ਜਿਹੜਾ ਉਹ ਵੀ ਸ਼ੁਰੂ ਕਰ ਦਿੱਤਾ ਜਾਊਗਾ।
ਛਿਆਨਵੇਂ ਪਚਾਨਵੇਂ ਤੁਹਾਡੀ ਜੇ ਜੈ ਜਵਾਨ ਜੈ ਜਵਾਨ ਦਾ ਨਾਰਾ ਲਾਇਆ, ਉਹ ਤੁਹਾਡੀਆਂ ਕੁਰਬਾਨੀਆਂ।
ਇਹ ਸਾਰਿਆਂ ਨੂੰ ਦਿੱਤੇ ਜਾਣਗੇ ਜਾਂ ਉਹਦੀ ਕੋਈ ਪਾਲਿਸੀ ਪਹਿਲਾਂ ਬਣਾਈ ਜਾਏਗੀ?
ਹਰ ਵਾਰ ਤੇ ਤੁਹਾਡਾ ਜ਼ਿਆਦਾ ਰੋਲ ਆ।
ਨਹੀਂ, ਉਹ ਤੇ ਜਿਹੜੀ ਮਤਲਬ ਅਠਾਰਾਂ ਸਾਲ ਤੋਂ ਸ਼ੁਰੂ ਹੋਊਗੀ, ਜਿਹੜੀ ਅਠਾਰਾਂ ਸਾਲ ਦੀ ਏਜ ਚਾਹੀਦੀ ਆ, ਅਠਾਰਾਂ ਸਾਲ ਤੋਂ ਉੱਪਰ ਹਰੇਕ ਨੂੰ ਦਿੱਤੀ ਜਾਊਗੀ।
ਜੇ ਅੱਜ ਮੋਦੀ ਨੂੰ ਵੇਚਣਾ ਵਾ, ਉਹ ਪੰਜਾਬ ਨੇ ਵੇਚਣਾ ਵਾ, ਭਾਵੇਂ ਤੇਰਾਂ ਸੀਟਾਂ ਨੇ, ਪਰ ਤੁਸੀਂ ਜੇ ਮੋਦੀ ਨੂੰ ਵੇਚਣਾ, ਤੁਸੀਂ ਵੇਚਣਾ ਵਾ ਕਿ
ਉਹਦੇ 'ਚ ਫਾਰਮ ਭਰਨੇ ਪੈਣਗੇ ਜਾਂ ਕੋਈ ਵੱਖਰੀ ਕੋਈ ਉਹਦੀ ਪਾਲਿਸੀ ਤਿਆਰ ਕੀਤੀ ਜਾਊ?
ਇਹ ਫਾਰਮ ਨਹੀਂ ਵੀਰੇ, ਆਧਾਰ ਕਾਰਡ ਵੇਖਿਆ ਜਾਊਗਾ, ਜਿਹਦੀ ਅਠਾਰਾਂ ਸਾਲ ਤੋਂ ਵੱਧ ਉਮਰ ਆ ਉਹ ਮਤਲਬ ਆਧਾਰ ਕਾਰਡ ਦੇ ਹੀ ਉਹਨਾਂ ਨੂੰ ਜਿਹੜਾ ਸਹੂਲਤ ਉਹ ਮਿਲੂਗੀ।
ਆਪਾਂ ਆਪਾਂ ਜਿਹੜੀ ਸੀਟ ਆ, ਤੇ ਭਰਾਵੋ, ਤੁਸੀਂ ਬੜੇ ਕਿਸਮਤ ਵਾਲੇ ਕਿ ਤੁਹਾਨੂੰ ਸਰਹੱਦੀ।
ਧੰਨਵਾਦ।